ਦਾ ਜਾਇਜ਼ਾ ਲਿਆ ਗਿਆ ਸੀ ਉਹ ਉਸ ਉਸ ਦੀ ਕੜੀ ਦੇ ਵਿੱਚ ਉਹ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਕੋਲ ਸਾਨੂੰ ਕੰਪਲੇਂਟ ਜਿਹੜੀ ਹੈ ਜੀ ਉਹ ਸਿਵਲ ਹਸਪਤਾਲ ਵੱਲੋਂ ਮਿਲੂ ਹੋ ਗਈ ਸੀ ਜਦੋਂ ਇੱਕ ਐਫ ਆਈ ਆਰ ਨੰਬਰ ਜਿਹੜੀ ਹੈਗੀ ਸਰਦਾਰ ਦੇ ਵਿੱਚ ਅਸੀਂ ਰਜਿਸਟਰ ਕੀਤੀ ਹੈ ਉਹਦੇ ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕਲ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ ਉਹਦੀ ਸੈਕਸ਼ਨ 4 ਦੇ ਅਲਾਵਾ ਪੀ ਐਨ ਐਸ ਦੀ ਧਾਰਾ ਰਹਿਤ ਹੈ ਤਾਂ ਜਿਹੜਾ ਹੈਗਾ ਅਸੀਂ ਬਹੁਤ ਸਟ੍ਰਿਕਟ ਜਿਹੜੀ ਐਫ ਆਈ ਆਰ ਜਿਹੜੀ ਹੈਗੀ ਸਾਡੇ ਚ ਰਜਿਸਟਰ ਕੀਤੀ ਵੀ ਹੈ ਔਰ ਅਜੇ ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਆ ਅਰੈਸਟ ਕਰ ਲਏ ਹੈਗੇ ਰੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤੁਹਾਨੂੰ ਡੀਸੀ ਸਾਹਿਬੇ ਪਾ ਦੇ। ਸਰ ਕਿੰਨੇ ਕਿੰਨੇ ਬੰਦੇ ਇਨਵੋਲਵਮੈਂਟ ਹੈ ਸਾਰੇ? ਦੇਖੋ ਜੀ ਅਭੀ ਤਾਂ ਇਹ ਜੋ ਆਪਣਾ ਉਹ ਜਿਹੜਾ 8 ਬੰਦਿਆਂ ਦਾ ਇਨਵੋਲਵਮੈਂਟ ਆਇਆ 4 ਬੰਦੇ ਰਿਸ਼ੂ ਗਏ ਬਾਕੀ ਜਾਨੋਂ ਅਸੀਂ ਫੜ ਲਾਂਗੇ। ਬਾਕੀ ਜਿਹੜਾ ਡੈਮੇਜ ਦੇ ਰਿਕਾਰਡਿੰਗ ਹੋ ਡੀਸੀ ਸਾਹਿਬ ਪਾ ਦੇ। ਸਰ ਜਿਹੜਾ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਜਿਹੜਾ ਹੋਰ ਜੀ ਕਾਰਵਾਈ ਕੀਤੀ ਜਾਵੇਗੀ। ਬਿਲਕੁਲ ਜੀ 올ਰੀਡੀ ਐਡਜਟ ਹੋ ਸਕਦਾ ਹੈ ਬਿਕੋਜ਼ ਨਨ ਬਿਲੀਵੇਬਲ ਸੈਕਸ਼ਨਸ ਹੈਗੇ ਅਸੀਂ ਜਿਹੜਾ ਇਹਨਾਂ ਨੂੰ ਕੋਰਟ ਟੂ ਜਸਟਿਸ ਲਿਆਵਾਂਗੇ ਤੇ ਪ੍ਰੋਪਰ ਐਂਡ ਇਨਵ ਸਰਡਰ ਡੈਮੇਜ ਹੈ ਇਹ ਸਿਵਲ ਸੋਸਨ ਸਾਹਿਬ ਨੂੰ ਇਸ ਤੰਕਾਲੀ ਕਰ ਦਿੱਤਾ ਗਿਆ ਉਸ ਘਰ ਨੂੰ ਜੋ ਐਸ ਪਰ ਮੈਡੀਕਲ ਐਕਸ ਦੇ ਅਦਰ ਐਕਸ ਦੇ ਰੂਲ ਦੇ ਅਨੁਸਾਰ ਜਿੰਨਾ ਵੀ ਡੈਮੇਜ ਹੋਣਾ ਕੀਤਾ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ ਪਰ ਭਾਈ ਕਿਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ ਇਹਨਾਂ ਦੇ ਕੋਲੋਂ ਜਿਨ੍ਹਾਂ ਨੇ ਨੁਕਸਾਨ ਕੀਤਾ ਉੱਪਰ ਭਾਈ ਕਰਾਂਗੇ ਅੱਠ ਅੱਠ ਦੇ ਅੱਠ ਨੂੰ ਮਿੰਟਾਂ ਕਿਸਾਨੀ ਅੱਛਾ ਅੱਛਾ ਠੀਕ ਹੈ